ਬੜੇ ਲੋਕ ਇੱਥੇ ਮੈਨੂੰ ਕੁਐਸਚਨ ਕਰਦੇ ਆ, ਮੇਰੇ ਨਾਲ ਬਹਿਸਦੇ ਆ, ਮੈਨੂੰ ਗੱਲਾਂ ਵੀ ਕਰ ਦਿੰਦੇ ਆ, ਬੜੀਆਂ ਗੱਲਾਂ ਕਰ ਦਿੰਦੇ ਆ। ਉਹ ਇੱਕ ਮੁੰਡਾ ਅਨਮੋਲ, ਤੁਹਾਨੂੰ ਪਤਾ ਹੋਣਾ, ਸੇਵਾ ਕਰਦਾ, ਕਿ ਤੂੰ ਉਹ ਬਣਦਾ। ਉਹ ਮੈਂ ਨਹੀਂ ਬਣ ਸਕਦਾ ਤੇ ਮੈਂ ਉਹ ਨਹੀਂ ਬਣ ਸਕਦਾ। ਮੈਂ ਵਿਕਾਸ ਤੇ ਮੈਂ ਵਿਕਾਸ ਹੀ ਰਹਿਣਾ।
ਇਹ ਆਪਣੇ ਕੈਂਸਰ ਹੈ ਮੇਰੇ ਫਾਦਰ ਸਾਹਿਬ ਦੇ, ਉਹਨਾਂ ਦਾ ਆਪਾਂ ਨੇ ਪੈਟ ਸਕੈਨ ਕਰਾਉਣਾ ਜੀ, ਜਿਹਦੀ ਕੋਈ ਸਕੈਨ ਹੈਗਾ ਜੀ ਆਪਣਾ ਚੌਦਾਂ ਹਜ਼ਾਰ ਰੁਪਏ ਦਾ। ਤੇ ਮੈਂ ਖੁਦ ਪੈਂਟਰ ਹਾਂ ਜੀ, ਦਿਹਾੜੀ ਕਰਕੇ ਮੈਂ ਆਪਣਾ ਕੰਮ ਚਲਾ ਰਿਹਾ। ਛੋਟੇ ਬ੍ਰਦਰ ਦੀ ਡੈਥ ਹੋਈ ਹੈ ਅਟੈਕ ਦੇ ਨਾਲ, ਟੈਨਸ਼ਨ ਕਰਕੇ ਹੁਣ ਘਰ ਦੇ ਵਿੱਚ ਕੋਈ ਪੈਸਾ ਨਹੀਂ ਦਿਸ ਰਿਹਾ, ਕੁਛ ਵੀ ਨਹੀਂ ਦਿਸ ਰਿਹਾ।
ਅੱਗੇ ਮੇਰੀ ਇੱਕ ਬੱਚੀ ਜਿਹੜੀ ਛੋਟੀ ਆ, ਉਹਦਾ ਮੈਨੂੰ ਦਸਵੀਂ ਦਾ ਪੇਪਰ ਨਹੀਂ ਦੇਣ ਦਿੱਤਾ ਗਿਆ। ਪੱਕੇ ਜਿਹੜੇ ਪੇਪਰ ਸੀ ਬੋਰਡ ਦੇ, ਕਿ ਫੀਸ ਨਹੀਂ ਦੇ ਸਕੇ।
ਪਿਓ ਲਈ ਕਿੰਨਾ ਔਖਾ ਹੋਊਗਾ।
ਮੈਂ ਜੀ ਉਸ ਜਿਹੜੀ ਮੇਰੀ ਜ਼ਿੰਦਗੀ ਕਿ ਮੈਂ ਬੜੇ ਤਰਲੇ ਮਾਰੇ ਉਹਨਾਂ ਟੀਚਰਾਂ ਦੇ, ਪਰ ਟੱਸ ਦੀ ਮਸ ਨਹੀਂ ਹੋਈ।
ਨਹੀਂ ਮੰਨੇ।
ਮੇਰੇ ਮੇਰੇ ਦਿਮਾਗ 'ਚ ਗੱਲਾਂ ਹੀ ਚੱਲਦੀ ਰਹਿੰਦੀਆਂ ਕਿ ਉਸ ਬੰਦੇ ਨਾਲ ਵਾਅਦਾ ਕਰ ਲਿਆ, ਉਹਦਾ ਇਲਾਜ ਕਿੱਦਾਂ ਕਰਾ ਕੇ ਦਊਂਗਾ ਮੈਂ, ਮੈਂ ਇਕੱਲਾ ਕਿੱਦਾਂ ਕਰਾ ਕੇ ਦਊਂਗਾ। ਲੋਕ ਮੇਰੀ ਗੱਲ ਕਿਉਂ ਨਹੀਂ ਸੁਣ ਰਹੇ? ਕਿਉਂ ਨਹੀਂ ਮੋਟੀਵੇਟ ਹੋ ਰਿਹਾ ਬਟਾਲੇ ਦਾ ਯੂਥ? ਕਿਉਂ ਨਹੀਂ ਮੋਟੀਵੇਟ ਹੋ ਰਿਹਾ ਮੇਰੇ ਤੋਂ ਪੰਜਾਬ ਦਾ ਯੂਥ? ਕੀ ਕਮੀ ਰਹਿ ਗਈ ਹੈ ਮੇਰੇ 'ਚ? ਮੈਂ ਨਸ਼ਾ ਨਹੀਂ ਪ੍ਰਮੋਟ ਕਰ ਰਿਹਾ, ਇਸ ਕਰਕੇ ਮੇਰੇ ਕੋਲ ਕਮੀ ਰਹਿ ਗਈ, ਜਾਂ ਮੈਂ ਯੂਥ ਨੂੰ ਕਿਸੇ ਭਟਕਾ ਨਹੀਂ ਰਿਹਾ, ਕੁਝ ਅਸ਼ਲੀਲ ਬੰਨੇ ਨਹੀਂ ਪਾ ਰਿਹਾ, ਇਹ ਕਮੀ ਰਹਿ ਗਈ ਹੈ ਮੇਰੇ ਕੋਲ ਕਿ ਜੇ ਮੈਂ ਜਾਂ ਮੈਂ ਸੱਚ ਬੋਲਦਾ ਜਾਂ ਮੇਰਾ ਸੇਵਾ ਵੱਲ ਧਿਆਨ ਆ, ਮੈਂ ਆਪਣੇ ਯੂਥ ਨੂੰ ਸੇਵਾ ਵਾਲੇ ਬੰਨੇ ਲਾਣਾ ਚਾਹੁੰਦਾ, ਨਸ਼ੇ ਤੋਂ ਦੂਰ ਲੈ ਕੇ, ਇਹ ਮੇਰੀ ਗਲਤੀ ਹੈ।
ਨਾਨਕ ਦੁਖੀਆ ਸਭ ਸੰਸਾਰ, ਇਹ ਆਪਾਂ ਸੁਣਦੇ ਜ਼ਰੂਰ ਆ ਬਾਣੀ, ਗੁਰੂ ਨਾਨਕ ਸਾਹਿਬ ਦੀ ਬਾਣੀ ਕਿ ਨਾਨਕ ਦੁਖੀਆ ਸਭ ਸੰਸਾਰ। ਔਰ ਦੁੱਖ ਕਿਸੇ ਤਰ੍ਹਾਂ ਦਾ ਵੀ ਹੋਵੇ, ਚਾਹੇ ਦੁੱਖ ਕਿਸੇ ਤਰ੍ਹਾਂ ਦਾ ਵੀ ਹੋਵੇ, ਪਰਿਵਾਰ ਨੂੰ ਤੋੜ ਕੇ ਰੱਖ ਦਿੰਦਾ, ਪਰਿਵਾਰਾਂ ਦੇ ਜੀਆਂ ਨੂੰ ਮਜਬੂਰ ਕਰ ਦਿੰਦਾ। ਔਰ ਦੁੱਖ ਹਰ ਘਰ ਦੇ ਵਿੱਚ ਹੈ। ਲੇਕਿਨ ਕਈ ਐਸੇ ਵੀ ਘਰ ਨੇ ਜਿੱਥੇ ਦੁੱਖ ਇੰਨਾ ਵੱਡਾ, ਇੱਕ ਬਿਮਾਰੀ ਜਦੋਂ ਆ ਜਾਂਦੀ ਹੈ ਤੇ ਇੰਨੀ ਵੱਡੀ ਇੱਕ ਬਿਪਤਾ ਹੋ ਜਾਂਦੀ ਹੈ ਕਿ ਪਰਿਵਾਰ ਮਸਾਂ ਰਹਿ ਗੁਜ਼ਾਰਾ ਹੀ ਕਰ ਪਾਉਂਦਾ ਤੇ ਲੇਕਿਨ ਉੱਤੋਂ ਦਵਾਈਆਂ ਦੇ ਖਰਚ ਔਰ ਹੋਰ ਮੈਡੀਕਲ ਸਹੂਲਤਾਂ। ਲੇਕਿਨ ਉੱਥੇ ਕਈ ਐਨ ਜੀ ਓਜ਼ ਨੇ ਜਿਹੜੀਆਂ ਵਰਕ ਕਰਦੀਆਂ, ਵੱਖ-ਵੱਖ ਕਲੇਮ ਕਰਦੀਆਂ ਕਿ ਉਹਨਾਂ ਦੀ ਮਦਦ ਲਈ, ਗਰੀਬਾਂ ਦੀ ਮਦਦ ਲਈ, ਜ਼ਰੂਰਤਮੰਦਾਂ ਦੀ ਇਲਾਜ ਲਈ, ਚਾਹੇ ਆਯੁਸ਼ਮਾਨ ਕਾਰਡ ਵੀ ਹੈ ਇੱਕ ਸਰਕਾਰਾਂ ਵੱਲੋਂ ਬਣਾਇਆ ਗਿਆ ਔਰ ਸਰਕਾਰਾਂ ਵੀ ਕਲੇਮ ਕਰਦੀਆਂ, ਸਰਕਾਰੀ ਹਸਪਤਾਲਾਂ 'ਚ ਇਲਾਜ ਦਿੰਦੇ। ਲੇਕਿਨ ਉਹਦੇ ਬਾਵਜੂਦ ਕਈ ਲੋਕ ਐਸੇ ਨੇ ਕਿ ਜਿਨ੍ਹਾਂ ਨੂੰ ਨਾ ਤਾਂ ਸਰਕਾਰੀ ਹਸਪਤਾਲਾਂ 'ਚ ਇਲਾਜ ਮਿਲਦਾ, ਨਾ ਹੀ ਉਹ ਆਯੁਸ਼ਮਾਨ ਕਾਰਡ ਬਣ ਸਕਦਾ ਔਰ ਜਾਂ ਜੇ ਕਾਰਡ ਮਿਲਿਆ ਤਾਂ ਉਹ ਉਹਦਾ ਬੈਨੀਫਿਟ ਨਹੀਂ ਲੈ ਸਕਦੇ। ਇਹ ਉਹਨਾਂ ਦੀ ਮਦਦ ਲਈ ਕਈ ਐਨ ਜੀ ਓਜ਼ ਨੇ। ਲੇਕਿਨ ਬਟਾਲਾ ਦੇ ਵਿੱਚ ਇੱਕ ਨੌਜਵਾਨ ਨੇ ਔਰ ਉਹਨਾਂ ਵੱਲੋਂ ਇੱਕ ਐਨ ਜੀ ਓ ਜਿਹੜੀ ਕਿ ਆਪਣੇ ਮਦਰ ਦੀ ਯਾਦ ਵਿੱਚ ਬਣਾਈ ਗਈ ਹੈ, ਮਦਰ ਦੇ ਨਾਮ ਦੇ ਉੱਤੇ, ਮੇਰੀ ਮਾਂ, ਮੇਰੀ ਮਾਂ। ਔਰ ਮੈਸੇਜ ਆ, ਮਾਵਾਂ ਕਦੀ ਮਰਦੀਆਂ ਨਹੀਂ ਹੈ।
ਔਰ ਉਹਨਾਂ ਦੀ ਯਾਦ ਦੇ ਵਿੱਚ ਇਹ ਐਨਜੀਓ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਲੋਕ ਪਹੁੰਚਦੇ ਨੇ, ਇੱਥੇ ਰੋਜ਼ ਸ਼ਾਮ ਸਾਢੇ ਸੱਤ ਤੋਂ ਸਾਢੇ ਨੌ ਵਜੇ ਕੋਈ ਡਾਕਟਰ ਨਹੀਂ ਬੈਠਦਾ, ਸਿਰਫ ਇੱਥੇ ਉਹ ਨੌਜਵਾਨ ਬੈਠਦੇ ਨੇ। ਦੂਸਰੇ ਪਾਸੇ ਉਹ ਲੋਕ ਪਹੁੰਚਦੇ ਨੇ ਜਿਨ੍ਹਾਂ ਨੂੰ ਜ਼ਰੂਰਤ ਨੇ, ਔਰ ਕੋਈ ਵੀ ਜ਼ਰੂਰਤਮੰਦ ਕਿਤੋਂ ਵੀ ਆ ਸਕਦਾ, ਉਹ ਇੱਥੇ ਆਉਂਦਾ, ਆਪਣੀ ਮੁਸ਼ਕਲ ਦੱਸਦਾ, ਉਹ ਇਲਾਜ ਦੇ ਲਈ ਉਹਨੂੰ ਜੇ ਕਿਸੇ ਤਰ੍ਹਾਂ ਦਾ ਵੀ ਇਲਾਜ, ਜੇ ਉਹਦੇ ਮਦਰ ਫਾਦਰ ਦੀ ਤਬੀਅਤ ਜ਼ਿਆਦਾ ਖਰਾਬ ਆ ਜਾਂ ਕੋਈ ਪ੍ਰੋਬਲਮ ਆ, ਤਾਂ ਉਹਦਾ ਇਲਾਜ ਲਈ ਇੱਥੇ ਉਹਨਾਂ ਦੀ ਮਦਦ ਲਈ ਇਹ ਨੌਜਵਾਨ ਜਿਹੜੇ ਲੋਕ ਸੇਵਾ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਸਿੱਧੇ ਤੌਰ ਤੇ ਬੁਲਾਉਂਦੇ ਨੇ। ਖਾਸ ਗੱਲ ਇਹ ਹੈ ਕਿ ਇਹ ਫੰਡ ਲੈਂਦੇ ਨਹੀਂ, ਇਹਨਾਂ ਦਾ ਕੋਈ ਬੈਂਕ ਅਕਾਊਂਟ ਨਹੀਂ ਹੈ, ਨਾ ਹੀ ਕੈਸ਼ ਫੰਡਿੰਗ ਲੈਂਦੇ ਨੇ। ਦੇਣ ਵਾਲਾ ਵੀ ਇੱਥੇ ਹੈ ਔਰ ਲੈਣ ਵਾਲਾ ਵੀ ਇੱਥੇ ਹੈ, ਔਰ ਦੇਣ ਵਾਲੇ ਸਿੱਧੇ ਤੌਰ ਤੇ ਲੋਕ ਜਿਹੜੇ ਨੇ ਉਹ ਸੇਵਾ ਦੇ ਸਕਦੇ ਨੇ ਲੋਕਾਂ ਨੂੰ। ਪਰ ਇੱਕ ਇਹ ਕਹਿ ਸਕਦੇ ਕਿ ਜਿੱਥੇ ਡਾਕਟਰਾਂ ਦਾ ਇਲਾਜ, ਜਿੱਥੇ ਡਾਕਟਰ ਕਈ ਇਲਾਜ ਮਹਿੰਗੇ ਨੇ, ਉੱਥੇ ਵੀ ਇਹ ਮਦਦ ਕਰਦੇ ਨੇ ਵੱਖ-ਵੱਖ ਤਰ੍ਹਾਂ ਜੋ ਕੇ ਹਸਪੀਟਲਸ ਦੇ ਵਿੱਚ। ਤੇ ਕੁਝ ਲੋਕ ਵੀ ਪਹੁੰਚੇ, ਆਪਾਂ ਪਹਿਲੇ ਉਹਨਾਂ ਲੋਕਾਂ ਨਾਲ ਹੀ ਗੱਲ ਕਰਦੇ ਹਾਂ, ਕਿਉਂਕਿ ਦੁੱਖ ਦੀ ਗੱਲ ਤੋਂ ਸ਼ੁਰੂ ਕੀਤਾ ਕਿ ਦੁਖੀ ਆ ਨਾਨਕ ਦੁਖੀਆ ਸਭ ਸੰਸਾਰ, ਸਾਰਾ ਦੁੱਖ ਜਿਹੜਾ ਉਹ ਸੰਸਾਰ ਦੇ ਵਿੱਚ ਹੈ, ਲੇਕਿਨ ਦੁੱਖ ਕੈਸਾ, ਕਈਆਂ ਦੇ ਤੇ ਐਸਾ ਦੁੱਖ ਹੈ ਕਿ ਜਿਹੜਾ ਸ਼ਾਇਦ ਸੁਣ ਕੇ ਵੀ ਹੈਰਾਨਗੀ ਹੁੰਦੀ ਹੈ। ਭਾਜੀ, ਤੁਸੀਂ ਕਿੱਥੋਂ ਆਏ ਹੋ?
ਪਟਿਆਲੇ ਤੋਂ।
ਹਾਂਜੀ,
ਮੈਂ ਪਟਿਆਲੇ ਤੋਂ ਆਇਆ ਜੀ ਤੇ ਮੇਰੇ ਫਾਦਰ ਸਾਹਿਬ ਨੂੰ ਕੈਂਸਰ ਦੀ ਪ੍ਰੋਬਲਮ ਹੈ।
ਹਾਂਜੀ।
ਇੱਥੇ ਆਪਣੇ ਕੈਂਸਰ ਹੈ ਮੇਰੇ ਫਾਦਰ ਸਾਹਿਬ ਦੇ, ਉਹਨਾਂ ਦਾ ਆਪਾਂ ਨੇ ਪੈਟ ਸਕੈਨ ਕਰਾਉਣਾ ਜੀ, ਜਿਹਦੀ ਕੋਈ ਸਕੈਨ ਹੈਗਾ ਜੀ ਆਪਣਾ ਚੌਦਾਂ ਕੁ ਹਜ਼ਾਰ ਰੁਪਏ ਦਾ। ਤੇ ਮੈਂ ਖੁਦ ਪੈਂਟਰ ਹਾਂ ਜੀ, ਦਿਹਾੜੀ ਕਰਕੇ ਮੈਂ ਆਪਣਾ ਕੰਮ ਚਲਾ ਰਿਹਾ, ਕਿਉਂਕਿ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਮੇਰੇ ਛੋਟੇ ਬ੍ਰਦਰ ਦੀ ਡੈਥ ਹੋਈ ਹੈ ਅਟੈਕ ਦੇ ਨਾਲ। ਟੈਨਸ਼ਨ ਕਰਕੇ ਮੈਂ ਘਰ ਦੇ ਵਿੱਚ ਕੋਈ ਪੈਸਾ ਨਹੀਂ ਦਿਸ ਰਹੀ, ਕੁਛ ਵੀ ਨਹੀਂ ਦਿਸ ਰਹੀ, ਕਿਉਂਕਿ ਜਿਹਦਾ ਮੈਂ ਸੰਸਕਾਰ ਵੀ ਆਪਣਾ ਕਰਜ਼ਾ ਚੁੱਕ ਕੇ ਕੀਤਾ ਜੀ, ਭੋਗ ਤੱਕ ਦਾ।
ਕਿਹਦਾ?
ਮੈਂ ਆਪਣੇ ਬ੍ਰਦਰ ਦਾ ਜੀ, ਬ੍ਰਦਰ ਦਾ ਜਿਹੜਾ ਭੋਗ ਭੂਗ ਜਿਹੜਾ ਪਾਇਆ ਆਪਾਂ ਨੇ, ਸੰਸਕਾਰ ਕੀਤਾ, ਕਰਜ਼ਾ ਚੁੱਕ ਕੇ ਕੀਤਾ ਜੀ। ਹੁਣ ਉਹ ਇਸ ਟਾਈਮ ਮੈਂ ਇਹਨਾਂ ਕੋਲ ਆਇਆ ਇੱਕ ਸੇਵਾ ਲੈਣ ਵਾਸਤੇ, ਇੰਨੀ ਦੂਰੋਂ ਕੋਈ ਉਮੀਦ ਲੈ ਕੇ ਆਇਆ। ਇਹਨਾਂ ਨੇ ਹੁਣ ਮੇਰੀ ਹੈਲਪ ਕੀਤੀ ਹੈ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਪਟਿਆਲੇ ਤੋਂ ਚੱਲ ਕੇ ਆਏ ਹੋ ਬਟਾਲਾ ਦੇ ਵਿੱਚ,
ਹਾਂਜੀ।
ਉਮੀਦ ਨਾਲ ਆਏ ਹੋ ਤੁਸੀਂ, ਚਲੋ ਹੈਲਪ ਹੋਈ, ਲੇਕਿਨ ਪਟਿਆਲੇ ਵੀ ਮਤਲਬ ਕਈ ਹੋਣਗੇ ਲੋਕ ਜਿਹੜੇ।
ਪਟਿਆਲੇ ਨਾ ਆਪਾਂ ਨੂੰ ਜੇ ਕੋਈ ਐਨਜੀਓ ਮਿਲਿਆ ਹੁੰਦਾ ਜੀ ਤਾਂ ਮੈਂ ਆਉਂਦਾ ਹੀ ਨਾ ਇੰਨੀ ਦੂਰ ਜੀ। ਕਿਸੇ ਨੇ ਹੈਲਪ ਨਹੀਂ ਕੀਤੀ ਜੀ ਆਪਣੀ।
ਕਿੰਨਾ ਕੁ ਖਰਚਾ ਉਹ ਟੈਸਟ ਦਾ?
ਟੈਸਟ ਦਾ ਹੈਗਾ ਜੀ ਕੋਈ ਚੌਦਾਂ ਕੁ ਹਜ਼ਾਰ ਰੁਪਇਆ ਖਰਚਾ ਹੈਗਾ ਜੀ।
ਉਹ ਤਾਂ ਟੈਸਟ ਦਾ ਖਰਚਾ ਹੋ ਗਿਆ, ਅੱਗੋਂ ਇਲਾਜ?
ਹਾਂਜੀ। ਇਲਾਜ ਵਾਸਤੇ ਦੇਖਾਂਗੇ ਜੀ। ਇਲਾਜ ਵੈਸੇ ਅੰਦਰੋਂ ਫ੍ਰੀ ਹੋਣਾ ਹੈ, ਉਸ ਤੋਂ ਬਾਅਦ ਜਿਹੜਾ ਟੈਸਟ ਕਰਾ ਕੇ ਉਸ ਤੋਂ ਬਾਅਦ ਉਹਨਾਂ ਨੇ ਡਾਕਟਰ ਨੇ ਦੱਸਣਾ ਵੀ ਇਲਾਜ ਫ੍ਰੀ ਹੋਊਗਾ ਕਿ ਬਾਹਰੋਂ ਹੋਊਗਾ, ਵੀ ਕੀ ਸਾਨੂੰ ਬਾਹਰੋਂ ਸਮਾਨ ਲਿਆਉਣਾ ਪਊਗਾ। ਉਹ ਫਿਰ ਮੈਂ ਇਹਨਾਂ ਨਾਲ ਭਾਜੀ ਹਰਾਂ ਨਾਲ ਗੱਲ ਕਰਾਂਗਾ ਵੀ ਜੇ ਸਾਡਾ ਫ੍ਰੀ 'ਚ ਹੁੰਦਾ ਹੋਇਆ ਫਿਰ ਤਾਂ ਕੋਈ ਨੋ ਪ੍ਰੋਬਲਮ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਆਪਣੇ ਕਹਿਣ ਦਾ ਮਤਲਬ ਇਹ ਹੈ ਵੀ ਆਪਣਾ ਸਕੈਨ ਦਾ ਹੋ ਜੇ ਸਰ।
ਕਿ ਦਵਾਈਆਂ ਵੀ ਕੈਂਸਰ ਦੀਆਂ ਕਹਿੰਦੇ ਦਵਾਈਆਂ ਵੀ ਬਹੁਤ ਮਹਿੰਗੀਆਂ।
ਦਵਾਈਆਂ ਵੀ ਹਾਂਜੀ ਆਉਂਦੀਆਂ ਨੇ, ਉਹ ਫਿਲਹਾਲ ਤਾਂ ਅੰਦਰੋਂ ਹੀ ਦਿੰਦੇ ਆ, ਅੰਦਰੋਂ ਹਾਲੇ ਚੱਲਦਾ ਪਿਆ ਇਲਾਜ ਆਪਣਾ। ਜਿਹੜਾ ਇਹ ਸਕੈਨ ਹੈ ਇਹ ਇਹ ਉਹਨਾਂ ਨੇ ਸਾਨੂੰ ਬਾਹਰੋਂ ਲਿਖ ਕੇ ਦਿੱਤਾ, ਅੰਦਰੋਂ ਨਹੀਂ ਹੁੰਦਾ। ਜੇ ਅੰਦਰੋਂ ਹੁੰਦਾ ਤਾਂ ਫਿਰ ਮੈਂ ਆਉਂਦਾ ਹੀ ਨਾ ਬਾਈ ਜੀ।
ਭਾਈ, ਬੜਾ ਔਖਾ ਹੁੰਦਾ ਹੈ ਜਦੋਂ ਪਰਿਵਾਰ 'ਚ ਤੁਸੀਂ ਕਹਿੰਦੇ ਬ੍ਰਦਰ ਦੀ ਡੈਥ ਹੋ ਗਈ ਫਿਰ।
ਬਹੁਤ ਵੀਰੇ, ਬਹੁਤ। ਬ੍ਰਦਰ ਦੀ ਡੈਥ ਹੋ ਗਈ, ਉੱਧਰੋਂ ਫਾਦਰ ਸਾਹਿਬ ਪਏ ਨੇ। ਹੁਣ ਘਰ ਦੇ ਵਿੱਚ ਸਿਰਫ ਇਕੱਲਾ ਮੈਂ ਹੀ ਆ ਕਮਾਉਣ ਵਾਲਾ, ਕਿਉਂਕਿ ਮੈਨੂੰ ਪਤਾ ਮੈਂ ਜਿਹੜੇ ਰਸਤੇ ਦੇ ਵਿੱਚੋਂ ਲੰਘ ਰਿਹਾ, ਮੈਨੂੰ ਹੀ ਪਤਾ ਹੈ। ਇੱਕ ਮੈਂ ਰੋ ਕੇ ਨਹੀਂ ਆਪਣੀ ਕਹਾਣੀ ਦੱਸ ਸਕਦਾ।
ਬੰਦੇ ਲਈ ਰੋਣਾ ਬੜਾ ਔਖਾ, ਲੇਕਿਨ ਰੋਣਾ ਅੰਦਰ ਦਾ ਜਿਹੜਾ ਰੋਣਾ ਉਹ ਸ਼ਾਇਦ
ਹਾਂਜੀ, ਉਹ ਪਰਮਾਤਮਾ ਦੀ ਰਜ਼ਾ ਭਾਜੀ,
ਵਾਹਿਗੁਰੂ ਤੇ ਆਸਰਾ।
ਉਹਨਾਂ ਦੀ ਆਸਰਾ ਹੈ, ਉਹਨਾਂ ਦੇ ਆਸਰੇ ਨਾਲ ਤੁਰੇ ਫਿਰਦੇ ਹਾਂ। ਹੌਸਲਾ ਦਿੰਦੇ ਹਾਂ ਆਪਣੇ ਆਪ ਨੂੰ ਵੀ ਮਨ ਨੂੰ ਸਮਝਾਈਏ।
ਭਾਈ, ਪਿੰਡ ਕਿਹੜਾ ਆਪਣਾ ਦੱਸੋ?
ਆਪਣਾ ਜ਼ਿਲ੍ਹਾ ਪਟਿਆਲਾ ਜੀ, ਸ਼ਹਿਰ ਸਮਾਣਾ, ਆਪਣਾ ਗ੍ਰੀਨ ਟਾਊਨ ਆਪਣੀ ਕਲੋਨੀ ਹੈ।
ਬਿਲਕੁਲ, ਨੌਜਵਾਨ ਤੁਸੀਂ ਦੇਖ ਹੀ ਸਕਦੇ ਹੋ ਕਿ ਇੱਕ ਟੈਸਟ ਵਾਸਤੇ ਪੈਸੇ ਨਹੀਂ ਹੈ, ਕੈਂਸਰ ਦਾ ਟੈਸਟ ਫਾਦਰ ਦੇ, ਔਰ ਬਿੱਲ ਉਦੋਂ ਜਦੋਂ ਇਹ ਦੱਸ ਰਿਹਾ ਕਿ ਆਪਣੇ ਕਰਜ਼ਾ ਚੁੱਕਿਆ ਬ੍ਰਦਰ ਦੇ ਸੰਸਕਾਰ ਲਈ, ਔਰ ਬ੍ਰਦਰ ਦੇ ਸੰਸਕਾਰ ਲਈ ਜਾਂ ਉਹਦੇ ਭੋਗ ਦੇ ਲਈ ਕਰਜ਼ਾ ਚੁੱਕ ਕੇ, ਔਰ ਉਹਦਾ ਕਰਜ਼ਾ ਵੀ ਹਜੇ ਖਤਮ ਕਰਦਾ। ਭਾਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਜੀ ਲੋਕਲ ਹੀ ਬਟਾਲੇ ਤੋਂ।
ਲੋਕਲ ਬਟਾਲੇ ਤੋਂ?
ਹਾਂਜੀ।
ਕਾਹਦੇ ਲਈ ਇੱਥੇ ਬੈਠੇ ਹੋ, ਕੀ
ਮੈਨੂੰ ਹਰਨੀਆਂ ਦਾ ਆਪਰੇਟ ਕਰਾਉਣ ਦਾ ਹੈਗਾ, ਤੇ ਮੇਰੇ ਹਰਨੀਆਂ ਉਹਦਾ ਆਪਰੇਟ ਕਰਾਉਣਾ ਹੈ ਤੇ ਮੇਰੇ ਕੋਲ ਵੀ ਹੈ ਨਹੀਂ ਕੋਈ ਇੰਨੀ ਗੁੰਜਾਇਸ਼। ਤੇ ਨਾ ਮੈਨੂੰ ਇੱਕ ਮੁਹੱਲੇ 'ਚ ਮੇਰੇ ਬੰਦੇ ਨੇ ਦੱਸਿਆ ਕਿਸੇ ਨੇ ਵੀ ਇੱਥੇ ਸੇਵਾ ਚੱਲਦੀ ਪਈ ਹੈ। ਤੇ ਮੈਂ ਬੜੇ ਚਿਰ ਦੇ ਵੀ ਜਾਣੀ ਕਿ ਤਿੰਨ ਚਾਰ ਸਾਲ ਤੋਂ ਵੀ ਮੈਂ ਇੱਧਰ ਉੱਧਰ ਭੱਜਣ ਡਿਆ ਵੀ ਕਿਤੇ ਮੇਰਾ ਫ੍ਰੀ 'ਚ ਇਲਾਜ ਹੋ ਜੇ, ਵੀ ਜਿਵੇਂ ਆਹ ਕਾਰਡ ਚੱਲਦੇ ਆ ਹੈਲਥ ਕਾਰਡ, ਉਹ ਵੀ ਕਿਤੇ ਨਹੀਂ ਚੱਲਿਆ।
ਅੱਛਾ ਹੈਗਾ, ਕਿੰਨਾ ਖਰਚਾ ਦੱਸ ਰਹੇ ਡਾਕਟਰ?
ਇਹ ਇਹਦਾ ਚਾਲੀ ਕੁ ਹਜ਼ਾਰ ਰੁਪਈਆ ਖਰਚਾ ਹੈਗਾ ਆਪਰੇਸ਼ਨ ਦਾ।
ਕੰਮ ਕੀ ਕਰਦੇ ਹੋ?
ਮੈਂ ਬਿਜਲੀ ਦਾ ਕੰਮ ਕਰਦਾ ਜੀ, ਮੋਟਰ ਵਾਈਂਡਿੰਗ ਦਾ ਕੰਮ ਹੈ ਜਿਸ ਤਰ੍ਹਾਂ।
ਚਾਲੀ ਹਜ਼ਾਰ ਜੋੜਨਾ ਔਖਾ ਲੱਗਦਾ?
ਬਹੁਤ ਜ਼ਿਆਦਾ ਔਖਾ ਹੈ। ਘਰ ਦੇ ਚਾਰ ਜੀਅ ਆ, ਬੱਚੇ ਆ ਮੇਰੇ, ਚਾਰ ਬੱਚੇ ਆ, ਉਹਨਾਂ ਨੂੰ ਪਾਲਣਾ ਹੀ ਬੜਾ ਔਖਾ ਹੈ। ਕਿ ਇਹਦੇ ਵਿੱਚ ਰੋਟੀ ਨਹੀਂ ਮੇਰੀ ਚੱਲਦੀ ਪਈ ਜਿੰਨਾ ਮੈਂ ਕੰਮ ਕਰਨ ਡਿਆ। ਦੋ ਚਾਰ ਸੌ ਪੰਜ ਸੌ ਰੁਪਈਆ ਦਿਹਾੜੀ ਬਣਦੀ ਆ, ਉਹਦੇ 'ਚ ਰੋਟੀ ਮਸਾਂ ਤੁਰਦੀ ਪਈ ਆ, ਇੱਧਰ ਪਾਸੇ ਜਾਇਆ ਹੀ ਨਹੀਂ ਜਾਂਦਾ।
ਬੱਚੇ ਪੜ੍ਹਦੇ?
ਬੱਚੇ ਦੋ ਪੜ੍ਹਦੇ ਪਏ ਆ, ਗੁੱਡੀਆਂ ਦੋ ਵੱਡੀਆਂ ਸੀ, ਉਹ ਪੜ੍ਹ ਲਿਆ ਉਹਨਾਂ ਨੇ। ਤੇ ਬੱਚਿਆਂ ਦੀ ਹੁਣ ਸਗੋਂ ਫੀਸ ਵੀ ਆਉਂਦੀ ਪਈ ਆ, ਦੋਵੇਂ ਬੋਰਡ ਦੇ ਆ, ਇੱਕ ਦਸਵੀਂ 'ਚ ਇੱਕ ਬਾਰ੍ਹਵੀਂ 'ਚ।
ਬੋਰਡ ਦੀ ਫੀਸ ਤੇ ਦੇਣੀ ਪੈਣੀ ਭਾਵੇਂ ਜੋ ਮਰਜ਼ੀ ਹੋਵੇ।
ਹਾਂ, ਉਹ ਦੇਣੀ ਪੈਣੀ ਆ, ਉਹ ਵੀ ਕੱਢਣੀ ਪੈਣੀ ਕਿਸੇ ਨਾ ਕਿਸੇ ਪਾਸੋਂ। ਅੱਗੇ ਮੇਰੀ ਇੱਕ ਬੱਚੀ ਜਿਹੜੀ ਛੋਟੀ ਆ, ਉਹਦਾ ਮੈਨੂੰ ਦਸਵੀਂ ਦਾ ਪੇਪਰ ਨਹੀਂ ਦੇਣ ਦਿੱਤਾ ਗਿਆ, ਪੱਕੇ ਜਿਹੜੇ ਪੇਪਰ ਸੀ ਬੋਰਡ ਦੇ, ਵੀ ਫੀਸ ਨਹੀਂ ਦੇ ਸਕੇ ਬਾਈ ਦੇ ਵਿੱਚ।
ਕਿਉਂ? ਸਕੂਲ ਵਾਲਿਆਂ ਨੇ ਮਨਾ ਕਰ ਦਿੱਤਾ?
ਸਕੂਲ ਵਾਲਿਆਂ ਨੇ ਮਨਾ ਕਰਤਾ ਜੀ, ਤੁਹਾਡਾ ਬੱਚਾ ਪੇਪਰ 'ਚ ਨਹੀਂ ਬਹਿ ਸਕਦਾ।
ਬੱਚੇ ਲਈ ਵੀ ਬੜਾ ਔਖਾ, ਪਰ ਪਿਓ ਲਈ ਕਿੰਨਾ ਔਖਾ ਹੋਊਗਾ ਉਹ।
ਬਹੁਤ ਔਖਾ ਹੈ। ਮੈਂ ਜੀ ਉਸ ਜਿਹੜੀ ਮੇਰੀ ਜ਼ਿੰਦਗੀ ਕਿ ਮੈਂ ਬੜੇ ਤਰਲੇ ਮਾਰੇ ਉਹਨੂੰ ਟੀਚਰਾਂ ਦੇ, ਪਰ ਉਹ ਟੱਸ ਦੀ ਮਸ ਨਹੀਂ ਹੋਈ।
ਨਹੀਂ ਮੰਨੇ।
ਪੈਂਤਾਲੀ ਸੌ ਰੁਪਈਆ ਸੀ। ਮੈਂ ਕਿਹਾ ਮੈਂ ਥੋੜ੍ਹੇ ਥੋੜ੍ਹੇ ਕਰਕੇ ਦੇ ਦਾਂਗਾ ਕਿ ਅਗਲੀ ਕਲਾਸ 'ਚ ਚੜ੍ਹਨ ਦਿਓ ਇਹਨੂੰ, ਕਿ ਮੈਂ ਅੱਗੇ ਵੀ ਨਹੀਂ ਰੋਕਿਆ ਤੇ ਹੁਣ ਵੀ ਨਹੀਂ ਰੋਕਣ, ਕਿ ਪੈਸੇ ਤਾਂ ਮੈਂ ਦੇਵਾਂਗਾ, ਪਰ ਇਸ ਵੇਲੇ ਜੇ ਕਹੋ ਵੀ ਐਟ ਏ ਟਾਈਮ ਮੈਂ ਕੱਢਾਂ ਤਾਂ ਉਹ ਮੁ- ਔਖਾ। ਤੇ ਉਹਨਾਂ ਮੈਨੂੰ ਬੱਚੇ ਨੂੰ ਬਹਿਣ ਹੀ ਨਹੀਂ ਦਿੱਤਾ ਪੇਪਰ 'ਚ।
ਬੜਾ ਔਖਾ ਅਹ, ਦੁੱਖ ਆ ਕਿ ਬੱਚੇ ਨੂੰ ਸਕੂਲ ਦੇ ਵਿੱਚ ਰਹਿਣ ਨਹੀਂ ਦਿੱਤਾ। ਪਰਿਵਾਰਾਂ ਦੇ ਆਪਣੇ ਆਪਣੇ ਦੁੱਖ ਨੇ, ਚਾਹੇ ਆਪਣੇ ਇਲਾਜ ਲਈ ਆਏ ਨੇ ਹਰਨੀਆਂ ਦਾ ਚਾਲੀ ਹਜ਼ਾਰ ਰੁਪਇਆ। ਨੌਜਵਾਨਾਂ ਨਾਲ ਵੀ ਗੱਲ ਕਰਦੇ। ਭਾਜੀ ਵਿਕਾਸ ਜੀ, ਐਨਜੀਓ ਚਲਾਉਂਦੇ ਪਏ ਹੋ, ਆਪਾਂ ਪਹਿਲੇ ਵੀ ਗੱਲ ਕੀਤੀ ਆ, ਆਜੋ ਆਪਾਂ ਗੱਲ ਤੇ ਗੱਲ। ਪਹਿਲੇ ਤੇ ਮੈਨੂੰ ਇਹ ਪਤਾ ਲੱਗਾ ਸੀ ਕਿ ਤੁਹਾਡਾ ਅੱਜ ਜਨਮ ਦਿਨ ਵੀ ਹੈ।
ਹਾਂਜੀ,
ਪਹਿਲੇ ਤਾਂ ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀ।
thank thank you so much.
ਅਕਸਰ ਆਪਾਂ ਨੌਜਵਾਨ ਜਦੋਂ ਦੇਖਦੇ ਹਾਂ ਤੇ ਕਲੱਬਾਂ 'ਚ ਜਨਮ ਦਿਨ ਮਨਾਏ ਜਾਂਦੇ, ਹੋਟਲਾਂ 'ਚ ਪਾਰਟੀਆਂ ਕੀਤੀਆਂ ਜਾਂਦੀਆਂ, ਤੇ ਤੁਸੀਂ ਜਨਮ ਦਿਨ ਤੇ ਅੱਜ ਫਿਰ ਆਪਣੀ ਕਲੱਬ ਆਪਣੀ ਕਲੱਬ ਦੇ ਵਿੱਚ ਹੀ ਬੈਠੇ ਹੋਏ ਹੋ।
ਹਾਂ, ਪਹਿਲਾਂ ਤੇ ਮੈਂ ਆਪਣਾ ਜਨਮ ਦਿਨ ਹੀ ਨਹੀਂ ਮਨਾਉਂਦਾ, ਤੇ ਮੇਰੀ ਹਾਂ ਆਪਣੀ ਮਾਂ ਦਾ ਜ਼ਰੂਰ ਮਨਾਉਂਦਾ ਮੈਂ। ਤੇ ਇੱਥੇ ਆ ਕੇ ਇਹਨਾਂ ਨਾਲ ਇਹਨਾਂ ਨੇ ਖੁਸ਼ੀਆਂ ਵੰਡ ਲਈਆਂ ਆ ਕੇ। ਮੈਂ ਲੋਕਾਂ ਨੂੰ ਫੋਰਸ ਕਰਦਾ ਹਾਂ ਕਿ ਤੁਸੀਂ ਇੱਥੇ ਆਓ, ਤੁਸੀਂ ਆਪਣਾ ਬਰਥਡੇ ਇੱਥੇ ਇਹਨਾਂ ਨਾਲ ਸੈਲੀਬ੍ਰੇਟ ਕਰੋ। ਇਹਨਾਂ ਨੇ ਕਦੀ ਜ- ਸ਼ਾਇਦ ਕਦੀ ਕੇਕ ਨਹੀਂ ਕੱਟ ਕੇ ਦੇਖਿਆ ਹੋਊ। ਉੱਦਣ ਅੰਕਲ ਨੇ ਕੇਕ ਕੱਟਿਆ, ਇੰਨੀ ਕੁ ਖੁਸ਼ੀ ਹੋਈ। ਆਪਣੀ ਜ਼ਿੰਦਗੀ 'ਚ ਸੱਠ ਸਾਲ ਦੀ ਉਮਰ 'ਚ ਕੇਕ ਨਹੀਂ ਕੱਟਿਆ। ਮੈਂ ਚਾਹੁੰਦਾ ਇੱਥੇ ਆਓ, ਇੱਥੇ ਆ ਕੇ ਖੁਸ਼ੀਆਂ ਵੰਡੋ, ਤੁਹਾਨੂੰ ਪਤਾ ਲੱਗੇ ਕਿ ਦੁਨੀਆ ਕਿੱਥੇ ਵਸ ਰਹੀ ਹੈ। ਸਾਡੇ ਕੋਲ ਤੇ ਅੱਜ ਕੱਲ੍ਹ ਪਿੱਤਲ ਦੀਆਂ ਪਲੇਟਾਂ, ਸੋਨੇ ਦੀਆਂ ਪਲੇਟਾਂ ਵੀ ਹੈਗੀਆਂ ਰੋਟੀ ਖਾਣ ਨੂੰ, ਪਰ ਇਹਨਾਂ ਦੀ ਪਲੇਟਾਂ 'ਚ ਤਾਂ ਰੋਟੀ ਵੀ ਨਹੀਂ ਹੈਗੀ।
ਬੜਾ ਦੁੱਖ ਹੋਇਆ ਸੁਣ ਕੇ, ਕਹਿੰਦੇ ਕਿ ਮੈਂ ਇੱਕ ਟਾਈਮ ਇਹੋ ਜਿਹਾ ਸੀ ਕਿ ਬੱਚੇ ਨੂੰ ਐਡ- ਸਕੂਲ ਦਾ ਐਗਜ਼ਾਮ ਦਸਵੀਂ ਦੇ ਵਿੱਚ ਫੀਸ ਨਾ ਦੇਣ ਕਰਕੇ ਉਹਨਾਂ ਨੇ ਅੱਗੇ ਵਧਣ ਨੂੰ। ਇਹੋ ਜਿਹੀਆਂ ਮੁਸ਼ਕਲਾਂ ਨੂੰ ਜਦੋਂ ਆਪਾਂ ਸੁਣਦੇ ਤੇ ਇਹਦਾ ਹੱਲ ਕਿਵੇਂ ਕੱਢਾਂਗੇ?
ਮੈਂ ਤੁਹਾਨੂੰ
ਕੀ ਕਿਵੇਂ ਕਰੂਗਾ ਵਿਕਾਸ ਤੇ ਕਿਵੇਂ ਕਰੂਗਾ ਗੁਰਪ੍ਰੀਤ ਚਾਵਲਾ, ਕਿਵੇਂ ਹੋਊਗਾ?
ਮੇਰੇ ਨਾਲ ਬੜੇ ਲੋਕ ਇੱਥੇ ਮੈਨੂੰ ਕੁਐਸਚਨ ਕਰਦੇ ਆ, ਮੇਰੇ ਨਾਲ ਬਹਿਸਦੇ ਆ, ਮੈਨੂੰ ਗੱਲਾਂ ਵੀ ਕਰ ਦਿੰਦੇ ਆ, ਬੜੀਆਂ ਗੱਲਾਂ ਕਰ ਦਿੰਦੇ ਆ। ਉਹ ਇੱਕ ਮੁੰਡਾ ਅਨਮੋਲ, ਤੁਹਾਨੂੰ ਪਤਾ ਹੋਣਾ, ਸੇਵਾ ਕਰਦਾ, ਕਿ ਤੂੰ ਉਹ ਬਣਦਾ। ਵੇਖੋ, ਅਹ, ਉਹ ਮੈਂ ਨਹੀਂ ਬਣ ਸਕਦਾ ਤੇ ਮੈਂ ਉਹ ਨਹੀਂ ਬਣ ਸਕਦਾ। ਮੈਂ ਵਿਕਾਸ ਤੇ ਮੈਂ ਵਿਕਾਸ ਹੀ ਰਹਿਣਾ। ਤੇ ਜੋ ਮੇਰੇ ਮੈਂ ਆਹ ਨਹੀਂ ਕਿ ਮੈਂ ਉਹਦੇ ਦੇਖ ਕੇ ਸੇਵਾ ਕਰਨ ਸਟਾਰਟ ਹੋਇਆ। ਮੈਂ ਜੂ ਦਾ ਜੰਮਿਆ, ਆਪਣੇ ਮਾਂ ਪਿਓ ਦੇ ਸੰਸਕਾਰਾਂ ਦੇ ਹਿਸਾਬ ਨਾਲ ਆਪਣੀ ਜੇਬ ਦੇ ਅਨੁਸਾਰ ਸੇਵਾ ਕਰਦਾ ਹੀ ਆਇਆ। ਇੱਥੇ ਬਹਿਣਾ ਆ, ਮਾਤਾ ਬੈਠੀ ਐਗਜ਼ਾਮਪਲ ਬੈਠੀ ਹੋਈ ਆ, ਪੁੱਤ ਨਹੀਂ ਪੁੱਛਦਾ, ਪੁੱਤ ਹੈਗਾ ਆ, ਭੈਣ ਨੂੰ ਕੁੱਟ ਦਿੰਦਾ ਆ। ਉਹਨੂੰ ਬੁਲਾਇਆ ਸੀਗਾ ਕਿ ਸਾਨੂੰ ਮਿਲ ਕੇ ਜਾ, ਪਰ ਮਿਲਣ ਨਹੀਂ ਆਇਆ। ਦੁੱਖ ਇੱਕ ਤੋਂ ਇੱਕ ਦੁੱਖ ਦੁੱਖ ਬੈਠੇ। ਮੇਰੇ ਨਾਲ ਭਰਾ ਬੈਸੀ ਦਾ ਕਿ ਮੈਨੂੰ ਦੁੱਖ ਦੱਸ, ਮੈਂ ਉਹ ਮੈਨੂੰ ਬਹਿਸ ਆ, ਫਿਰ ਮੈਂ ਉਹਨੂੰ ਦੁੱਖ ਦੱਸੇ। ਫਿਰ ਉਹ ਮੈਨੂੰ ਮਿਲਿਆ ਅਗਲੇ ਦਿਨ, ਉਹ ਕਹਿੰਦਾ ਕਿ ਵਿਕਾਸ ਜੀ, ਜਦੋਂ ਤੁਸੀਂ ਦੁੱਖ ਦੱਸਿਆ ਨਾ, ਮੈਨੂੰ ਆਪਣੇ ਆਪ ਤੋਂ ਡਰ ਲੱਗੀ ਜਾਂਦਾ ਕਿ ਦੁਨੀਆ ਇਹੋ ਜਿਹੀਆਂ ਬਿ- ਬਿਮਾਰੀਆਂ ਹੈਗੀਆਂ ਦੁਨੀਆ 'ਚ, ਇੱਦਾਂ ਦਾ ਵੀ। ਹਾਂਜੀ,
ਪੁੱਤ ਦੇ ਇਲਾਜ, ਫਾਦਰ ਦੇ ਇਲਾਜ ਲਈ ਆ ਟੈਸਟ ਕਰਾਉਣ ਲਈ ਮੈਂ ਪੁੱਛਦਾ ਪਿਆ ਤੇ ਕਹਿੰਦਾ ਪਟਿਆਲੇ ਤੋਂ ਚੱਲ ਗਏ।
ਮੈਂ ਤੇ ਆਪ ਬੜਾ ਹੈਰਾਨ ਆ ਕਿ ਪਟਿਆਲਾ ਬਟਾ ਦਾ ਰਸਤਾ ਘੱਟ ਤੋਂ ਘੱਟ ਤਿੰਨ ਸੌ ਕਿਲੋਮੀਟਰ ਦੂਰ ਦਾ, ਕਿ ਇਹਨੂੰ ਇੱਦਾਂ ਦਾ ਕਿ ਲੋਕ ਹੀ ਨਹੀਂ ਮਿਲੇ ਜਿਹੜੇ ਇਹਦੀ ਮਦਦ ਕਰ ਸਕਣ। ਭਰਾ ਦੀ ਪਿੱਛੇ ਜੀ ਹਾਰਟ ਅਟੈਕ ਨਾਲ ਡੈਥ ਹੋ ਗਈ, ਪਿਓ ਨੂੰ ਕੈਂਸਰ ਹੈ, ਇਲਾਜ ਕਰਾ ਰਿਹਾ, ਆਪ ਪੇਂਟਰ ਹੈ, ਤੇ ਗਿਆਰਾਂ ਹਜ਼ਾਰ ਦਾ ਇੱਕ ਟੈਸਟ।
ਵਿਕਾਸ, ਰਾਤ ਨੀਂਦ ਆ ਜਾਂਦੀ?
ਮੈਂ ਸੱਚੀ ਦੱਸਾਂ, ਕਦੀ ਨੀਂਦ ਨਹੀਂ ਆਉਂਦੀ।
ਮੇਰੇ ਮੇਰੇ ਦਿਮਾਗ 'ਚ ਗੱਲਾਂ ਇਹੀ ਚੱਲਦੀ ਰਹਿੰਦੀਆਂ ਕਿ ਉਸ ਬੰਦੇ ਨਾਲ ਵਾਅਦਾ ਕਰ ਲਿਆ, ਉਹਦਾ ਇਲਾਜ ਕਿੱਦਾਂ ਕਰਾ ਕੇ ਦਊਂਗਾ ਮੈਂ, ਮੈਂ ਇਕੱਲਾ ਕਿੱਦਾਂ ਕਰਾ ਕੇ ਦਊਂਗਾ, ਲੋਕ ਮੇਰੀ ਗੱਲ ਕਿਉਂ ਨਹੀਂ ਸੁਣ ਰਹੇ, ਕਿਉਂ ਨਹੀਂ ਮੋਟੀਵੇਟ ਹੋ ਰਿਹਾ ਬਟਾਲੇ ਦਾ ਯੂਥ, ਕਿਉਂ ਨਹੀਂ ਮੋਟੀਵੇਟ ਹੋ ਰਿਹਾ ਮੇਰੇ ਤੋਂ ਪੰਜਾਬ ਦਾ ਯੂਥ, ਕੀ ਕਮੀ ਰਹਿ ਗਈ ਹੈ ਮੇਰੇ 'ਚ, ਕਿਉਂ ਮੈਂ ਨਸ਼ਾ ਨਹੀਂ ਪ੍ਰਮੋਟ ਕਰ ਰਿਹਾ, ਇਸ ਕਰਕੇ ਮੇਰੇ ਕੋਲ ਕਮੀ ਰਹਿ ਗਈ, ਜਾਂ ਮੈਂ ਯੂਥ ਨੂੰ ਕਿਸੇ ਭਟਕਾ ਨਹੀਂ ਰਿਹਾ, ਕੁਛ ਅਸ਼ਲੀਲ ਬੰਨੇ ਨਹੀਂ ਪਾ ਰਿਹਾ, ਇਹ ਕਮੀ ਰਹਿ ਗਈ ਹੈ ਮੇਰੇ ਕੋਲ ਕਿ ਜੇ ਮੈਂ ਜਾਂ ਮੈਂ ਸੱਚ ਬੋਲਦਾ ਜਾਂ ਮੇਰਾ ਸੇਵਾ ਵੱਲ ਧਿਆਨ ਆ, ਮੈਂ ਆਪਣੇ ਯੂਥ ਨੂੰ ਸੇਵਾ ਵਾਲੇ ਬੰਨੇ ਲਾਉਣਾ ਚਾਹੁੰਦਾ, ਨਸ਼ੇ ਤੋਂ ਦੂਰ ਲੈ ਕੇ, ਇਹ ਮੇਰੀ ਗਲਤੀ ਹੈ। ਮੈਂ ਇੱਥੇ ਰੋਜ਼ ਡੇਲੀ ਸਾਢੇ ਸੱਤ ਤੋਂ ਨੌ ਬਹਿਣਾ ਬਿਨਾਂ ਕਿਸੇ ਲਾਲਚ ਤੋਂ। ਇੱਕ ਲਾਲਚ ਹੁੰਦਾ ਕਿ ਲੋਕ ਮਿੱਥੇ ਮਿਲਣ ਮੈਨੂੰ ਆ ਕੇ, ਲੋਕ ਮੇਰੇ ਵੀ ਪਿੱਠ ਦੇ ਉੱਤੇ ਹੱਥ ਰੱਖਣ, ਹਨਾ, ਮੈਨੂੰ ਵੀ ਹੌਸਲਾ ਦੇਣ ਕਿ ਯਾਰ ਤੂੰ ਲੱਗਾ ਰਹਿ, ਤੇਰੇ ਵੱਲ ਵੇਖ ਕੇ ਸਾਡਾ ਯੂਥ ਵੀ ਵਧੀਆ ਵਾਲੇ ਬੰਨੇ ਜਾਊਗਾ। ਮੈਂ ਇੱਕ ਇਹੀ ਚੀਜ਼ ਦਾ ਲਾਲਚ ਹੁੰਦਾ, ਪਰ ਲੋਕ ਇਹ ਵੀ ਦੇਖ ਨਹੀਂ ਰਾਜੀ ਹੈਗੇ। ਹਾਂ, ਮੈਂ ਨਸ਼ੇ ਨੁਸ਼ੇ ਕਰਦਾ ਤੇ ਫਿਰ ਮੇਰੀ ਪਿੱਠ ਤੇ ਹੱਥ ਫੇਰਨਾ ਸੀਗਾ ਉਹਨਾਂ ਨੇ।
ਮੇਰੀ ਮਾਂ ਐਨਜੀਓ ਜਾਂ ਵਿਕਾਸ ਮਹਿਤਾ ਦਾ ਕੋਈ ਅਕਾਊਂਟ?
ਨਹੀਂ, ਮੇਰਾ ਦੇਖੋ ਕੋਈ ਅਕਾਊਂਟ ਨੰਬਰ ਨਹੀਂ ਹੈਗਾ, ਕਿ ਐਨਜੀਓ ਦਾ ਵੀ ਕੋਈ ਅਕਾਊਂਟ ਨੰਬਰ ਨਹੀਂ ਹੈਗਾ, ਨਾ ਵੀ ਨਾ ਹੀ ਕਿਸੇ ਦਾ ਅਸੀਂ ਪੈਸਾ ਅਕਾਊਂਟ 'ਚ ਲੈਂਦੇ ਹਾਂ। ਹਾਂ, ਕਿਤੇ ਪੇਸ਼ੈਂਟ ਪਿਆ ਹੋਊਗਾ ਕੋਈ ਹਸਪੀਟਲ ਦੇ ਵਿੱਚ, ਡਾਇਰੈਕਟ ਹਸਪੀਟਲ ਨੂੰ ਜਾਂ ਮੈਡੀਕਲ ਸਟੋਰ ਨੂੰ ਡਾਇਰੈਕਟ ਅਸੀਂ ਡੋਨੇਸ਼ਨ ਕਰਾ ਦਿੱਤੀ ਹੈ, ਪਰ ਅਸੀਂ ਨਾ ਕਿਸੇ ਦਾ ਪੈਸਾ ਹੱਥ 'ਚ ਲਿਆ ਨਾ ਕਦੀ ਲੈਣਾ।
ਜਿੰਨੇ ਇੱਥੇ ਨੀਡੀ ਆਂਦੇ, ਕੀ ਓਨੇ ਡੋਨਰ ਆਂਦੇ?
ਦੇਖੋ, ਬਹੁਤ ਘੱਟ। ਅਸੀਂ ਤੇ ਰੋਜ਼ ਮੈਂ ਇੱਥੇ ਲੱਖਾਂ ਰੁਪਇਆ ਵੀ ਘੱਟ ਹੈ, ਰੋਜ਼ ਦਾ ਲੱਖਾਂ ਰੁਪਇਆ ਵੀ ਆ ਜਾਏ ਨਾ ਉਹ ਵੀ ਘੱਟ। ਇੰਨੀਆਂ ਇੱਕ ਬਿਮਾਰੀਆਂ ਹੈ, ਕੋਈ ਕਾਰਡ ਨਹੀਂ ਚੱਲਦਾ, ਕੋਈ ਸਾਨੂੰ ਸਰਕਾਰ ਵੱਲੋਂ ਕੋਈ ਐਡਾ ਹੌਸਲਾ ਨਹੀਂ ਹੈਗਾ ਕਿ ਹਾਂ ਵੀ ਉੱਥੇ ਭੇਜ ਕੇ ਅਸੀਂ ਇਹਨਾਂ ਦਾ ਇਲਾਜ ਕਰਾ ਦਈਏ। ਸਾਡੀ ਪਹਿਲ ਤੇ ਇਹੀ ਹੁੰਦੀ ਨਾ ਸਰਕਾਰੀ ਹਸਪੀਟਲ 'ਚ ਭੇਜੀਏ, ਸਾਡੀ ਪਹਿਲ ਤੇ ਇਹੀ ਹੈ, ਪਰ ਸਰਕਾਰੀ ਹਸਪੀਟਲ 'ਚ ਤਾਂ ਇਲਾਜ ਹੀ ਨਹੀਂ ਹੈਗਾ।
ਸਭ ਤੋਂ ਪਹਿਲੇ ਇਹੀ
ਅੱਜ ਦੀ ਡੇਟ 'ਚ ਕੋਈ ਇਲਾਜ ਨਹੀਂ ਹੈਗਾ ਸਰਕਾਰੀ ਹਸਪੀਟਲ 'ਚ।
ਆਯੁਸ਼ਮਾਨ ਕਾਰਡ ਜਿਹੜੇ ਮਿਲੇ ਹੋਏ,
ਜਦੋਂ ਮੈਂ ਕੋਈ ਪੇਸ਼ੈਂਟ ਭੇਜਦਾ, ਉਹ ਕਹਿੰਦੇ ਕਿ ਇਹ ਇਹ ਆਯੁਸ਼ਮਾਨ ਤੇ ਇਹ ਵਾਲਾ ਇਲਾਜ ਨਹੀਂ ਹੁੰਦਾ। ਮੈਂ ਤੇ ਕਿਹਾ ਮੈਨੂੰ ਲਿਖ ਕੇ ਦੱਸੋ ਕਿਹੜਾ ਕਿਹੜਾ ਇਲਾਜ ਹੁੰਦਾ, ਅਸੀਂ ਉਹ ਮਰੀਜ਼ ਭੇਜ ਦਾਂਗੇ। ਸਾਨੂੰ ਘੱਟੋ ਘੱਟ ਪਤਾ ਤੇ ਹੋਏਗਾ ਨਾ ਕਿ ਆਯੁਸ਼ਮਾਨ ਕਾਰਡ ਤੇ ਇਹ ਇਲਾਜ ਹੋ ਰਿਹਾ। ਆ ਦੇਖੋ, ਇਹਨਾਂ ਕੋਲ ਆਯੁਸ਼- ਆਯੁਸ਼ਮਾਨ ਕਾਰਡ ਹੈਗਾ? ਆਯੁਸ਼ਮਾਨ ਕਾਰਡ ਹੈਗਾ ਤੁਹਾਡੇ ਕੋਲ? ਪੰਜ ਲੱਖ ਦਾ ਕਾਰਡ ਹੈਗਾ, ਚੱਲਿਆ?
ਚੱਲਿਆ ਨਹੀਂ ਜੀ, ਉਹ ਆਂਦਾ ਚੱਲਦਾ ਨਹੀਂਗਾ।
ਤੁਹਾਡੇ ਕੋਲ ਕਾਰਡ ਹੈਗਾ ਤੁਹਾਡੇ ਕੋਲ?
ਆ
ਨਹੀਂ ਚੱਲਿਆ? ਇਹਨਾਂ ਕੋਲ ਵੀ ਕਾਰਡ ਹੈਗਾ ਜੀ।
ਕਰਦੇ ਪਏ, ਜਿੱਥੇ ਹੈਲਪ ਕਰਦੇ ਨੇ ਸਿੱਧੇ ਤੌਰ ਤੇ ਕਰਦੇ, ਕਹਿੰਦੇ ਸਿੱਧੇ ਤੌਰ ਤੇ ਜਿਹੜਾ ਡੋਨਰ ਆ ਉਹ ਵੀ ਸਿੱਧੇ ਤੌਰ ਤੇ ਆ ਰਿਹਾ ਹੈ ਔਰ ਨੀਡੀ ਵੀ ਸਾਹਮਣੇ ਬੈਠਾ ਔਰ ਇੱਕ ਪੂਰੀ ਟੀਮ ਹੈ। ਵਿਕਾਸ ਦਾ ਗੱਲ ਕੀਤੀ ਉਹਨਾਂ, ਕਿਵੇਂ ਇੱਕ ਪੂਰਾ ਕਿਵੇਂ ਚੱਲਦੀ ਹੋ ਚੇਨ, ਕਿਵੇਂ ਚੱਲਦੀ ਹੈ ਤੁਹਾਡੀ ਇਹਦੀ?
ਸਰ, ਇਹ ਤੇ ਦੇਖੋ, ਡੇਲੀ ਸਾਢੇ ਸੱਤ ਤੋਂ ਨੌ ਆਪਾਂ ਬੈਠੀਦਾ, ਪੇਸ਼ੈਂਟ ਆ ਜਾਂਦੇ ਆ, ਡੋਨਰ ਵੀ ਆ ਜਾਂਦੇ ਆ, ਸਿੱਧਾ ਡਾਇਰੈਕਟ ਹੀ ਡੋਨਰ ਆਪਣੇ ਪੇਸ਼ੈਂਟ ਨੂੰ ਸੇਵਾ ਕਰਦੇ ਆ।
ਔਖਾ ਅ, ਲੱਗਦਾ ਕਿ ਜਦੋਂ ਕਿਸੇ ਵੇਲੇ ਡੋਨਰ ਹੀ ਨਾ ਆਵੇ ਤੇ ਫਿਰ?
ਜਦੋਂ ਸਰ ਕਿਸੇ ਵੇਲੇ ਡੋਨਰ ਨਾ ਆਏ, ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ ਕਿ ਅੱਜ ਡੋਨਰ ਨਹੀਂ ਆਇਆ, ਜਿਹੜੇ ਪੇਸ਼ੈਂਟ ਆਪਾਂ ਉਹਨਾਂ ਨੂੰ ਕਿਸ ਤਰ੍ਹਾਂ ਭੇਜਾਂਗੇ।
ਹਾਂ, ਬਿਲਕੁਲ। ਜੇ ਆਪਾਂ ਜਦੋਂ ਗੱਲ ਕਰਦੇ ਪਏ ਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਕੁਝ ਡੋਨਰ ਇੱਥੇ ਆਏ ਨੇ, ਲੇਕਿਨ ਉਹ ਚਾਹੇ ਉਹ ਚਾਹੁੰਦੇ ਨੇ ਕਿ ਉਹਨਾਂ ਦਾ ਫੇਸ ਨਾ ਦਿਖਾਇਆ ਜਾਏ, ਕਿਉਂਕਿ ਇੱਕ ਗੁਪਤ ਦਾਨ ਦੇ ਤੌਰ ਤੇ ਉਹ ਆਪਣੀ ਸੇਵਾ ਦੇ ਰਹੇ ਨੇ ਔਰ ਫੇਸ ਨਾ ਦਿਖਾਉਣ ਦੀ ਗੱਲ ਕਰਨ ਦੀ ਸ਼ਰਤ ਤੇ ਉਹਨਾਂ ਨੇ ਇਹ ਜਿਹੜੀ ਹੈ ਸੇਵਾ ਉਹ ਨਿਭਾ ਰਹੇ ਨੇ। ਔਰ ਜਦੋਂ ਆਪਾਂ ਗੱਲ ਵੀ ਕਰਦੇ ਹਾਂ ਇੱਥੇ ਨੀਡੀ ਨੀਡੀ ਆਪਾਂ ਦੇਖ ਹੀ ਲਿਆ ਕਿ ਕਿਵੇਂ ਲੋਕ ਜਿਹੜੇ ਨੇ ਇੱਥੇ ਲੋੜਵੰਦ ਜਿਹੜੇ ਲੋਕ ਪਹੁੰਚ ਰਹੇ ਨੇ ਔਰ ਬਟਾਲਾ ਦੇ ਵਿੱਚ ਰੋਜ਼ ਸਾਢੇ ਸੱਤ ਤੋਂ ਨੌ ਵਜੇ ਇੱਥੇ ਇਹ ਨੌਜਵਾਨ ਬੈਠਦੇ ਨੇ ਔਰ ਉਹਨਾਂ ਲੋਕਾਂ ਦੀ ਫਰਿਆਦ ਸੁਣਦੇ ਨੇ, ਉਹਨਾਂ ਲੋਕਾਂ ਦਾ ਦੁੱਖ ਸੁਣਦੇ ਨੇ ਜਿਹੜੇ ਲੋਕਾਂ ਨੂੰ ਕਿਤੇ ਢੋ ਜਾਂ ਕਿਤੇ ਆਸਰਾ ਨਹੀਂ ਮਿਲ ਰਿਹਾ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।